ਬਿਲਡਿੰਗ ਮਟੀਰੀਅਲ ਦੇ ਰਿਲੇਟਡ ਤਕਰੀਬਨ 200 ਤੋਂ ਪਲੱਸ ਕੰਪਨੀਆਂ ਪੈਨ ਇੰਡੀਆ ਤੋਂ ਪਾਰਟਿਸਿਪੇਟ ਕਰ ਰਹੀਆਂ ਨੇ। 16 ਤੋਂ 19 ਜਨਵਰੀ, 4 ਦਿਨ ਦਾ ਇਹ ਇਵੈਂਟ ਹੈ। ਮੈਂ ਸਭ ਨੂੰ ਕਹੂੰਗਾ ਕਿ ਇਹਦਾ ਵੱਧ ਤੋਂ ਵੱਧ ਫਾਇਦਾ ਉਠਾਓ। ਫਾਊਂਡੇਸ਼ਨ ਟੂ ਫਰਨਿਸ਼ਿੰਗ, ਘਰ ਬਣਾਉਣ ਤੋਂ ਲੈ ਕੇ ਉਹਦੀ ਫਰਨਿਸ਼ਿੰਗ ਤੱਕ ਇੱਥੇ ਹਰ ਮਟੀਰੀਅਲ ਅਵੇਲੇਬਲ ਹੈ, ਲੇਟੈਸਟ ਚੀਜ਼ਾਂ ਅਵੇਲੇਬਲ ਨੇ। ਤੁਸੀਂ ਵੱਧ ਤੋਂ ਵੱਧ ਇਹਦਾ ਆ ਕੇ ਫਾਇਦਾ ਉਠਾਓ। 4 ਦਿਨ ਦਾ ਹੈ, ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ।
ਸਰ, ਕੀ ਖਾਸ ਰਹਿਣ ਵਾਲਾ ਇਸ ਐਗਜ਼ੀਬਿਸ਼ਨ?
ਦੇਖੋ, ਜਿਹੜੀ ਕੰਸਟਰਕਸ਼ਨ ਇੰਡਸਟਰੀ ਹੈ ਜਾਂ ਫਰਨਿਸ਼ਿੰਗ ਇੰਡਸਟਰੀ ਹੈ, ਬਹੁਤ ਹੀ ਫਾਸਟ ਚੇਂਜਿੰਗ ਇੰਡਸਟਰੀ ਹੈ। ਤਾਂ ਹਰ ਸਾਲ ਇੱਥੇ ਨਵੇਂ ਟੈਕਨੋਲੋਜੀਜ਼ ਆਉਂਦੀਆਂ ਨੇ, ਲੇਟੈਸਟ ਪ੍ਰੋਡਕਟਸ ਆਉਂਦੇ ਆ, ਲੋ ਕਾਸਟ ਤੁਹਾਨੂੰ ਬੜੀਆਂ ਚੀਜ਼ਾਂ ਮਿਲ ਜਾਂਦੀਆਂ, ਜਿਹੜੀਆਂ ਤੁਸੀਂ ਚੀਜ਼ਾਂ ਕਈ ਵਾਰੀ ਦੇਖੀਆਂ ਵੀ ਨਹੀਂ ਹੁੰਦੀਆਂ। ਜਿਹੜੇ ਪ੍ਰੋਡਕਟਸ ਤੁਸੀਂ ਉਹ ਇੱਥੇ ਡਿਸਪਲੇ ਤੇ ਨੇ, ਜਾਂ ਜਿਵੇਂ ਕੀ ਕਹਿ ਲਓ ਤੁਸੀਂ ਡਾਇਰੈਕਟ ਕੰਪਨੀ ਨਾਲ ਟੱਚ ਆ ਜਾਂਦਾ ਤੁਹਾਡਾ, ਤਾਂ ਤੁਹਾਨੂੰ ਬਹੁਤ ਸਾਰਾ ਜਿਹੜਾ ਕਿ ਕਿਸੇ ਵੀ ਤੁਸੀਂ ਦੁਕਾਨਾਂ ਤੇ ਜਾ ਕੇ ਜਾਂ ਕਿਸੇ ਸ਼ੋਰੂਮ ਤੇ ਜਾ ਕੇ ਨਹੀਂ ਲੈ ਸਕਦੇ, ਇੱਥੇ ਤੁਸੀਂ 250 ਕੰਪਨੀ ਨੂੰ ਡਾਇਰੈਕਟ ਟੱਚ ਐਂਡ ਫੀਲ ਕਰ ਸਕਦੇ ਹੋ।
ਠੀਕ ਹੈ।
ਹਾਂ, ਆਨਲਾਈਨ ਦਾ ਮੈਂ ਤੁਹਾਨੂੰ ਇਹਦੇ ਨਾਲ ਇੱਕ ਕੰਪੈਰੀਜ਼ਨ ਇੱਕ ਦੱਸ ਸਕਦਾ। ਆਨਲਾਈਨ ਸਾਨੂੰ ਕਈ ਵਾਰ ਚੀਜ਼ਾਂ ਸਸਤੀਆਂ ਮਿਲਦੀਆਂ ਨੇ, ਕਿਉਂਕਿ ਉਹ ਡਾਇਰੈਕਟ ਜਿਹੜਾ ਹੈਗਾ ਮਤਲਬ ਸੈਲਰ ਜਿਹੜਾ ਵਿੱਚ ਵਾਲੇ ਬੰਦੇ ਜਿਹੜੇ ਨੇ ਉਹ ਮਾਈਨਸ ਹੋ ਜਾਂਦੇ ਨੇ। ਤੇ ਐਗਜ਼ੀਬਿਸ਼ਨ 'ਚ ਵੀ ਜਦ ਤੁਸੀਂ ਆਉਂਦੇ ਹੋ ਤਾਂ ਜਦ ਡਾਇਰੈਕਟ ਕੰਪਨੀ ਵਾਲਾ ਹੁੰਦਾ ਹੈ, ਤਾਂ ਵਿੱਚ ਵਾਲੇ ਕਾਫੀ ਜਿਹੜੇ ਮਤਲਬ ਕਮਿਸ਼ਨ ਕਹਿ ਲਓ ਜਾਂ ਜਦ ਚਲੋ ਉਹਨਾਂ ਦੀ ਆਪਣੀ ਡਿਊਟੀ ਹੈ, ਪਰ ਉਹ ਮਾਈਨਸ ਹੋ ਜਾਂਦੇ ਨੇ। ਉਹਦੇ ਨਾਲ ਤੁਹਾਨੂੰ ਐਗਜ਼ੀਬਿਸ਼ਨ 'ਚ ਆ ਕੇ ਜਿਹੜਾ ਹੈ ਉਹ ਤੁਹਾਨੂੰ ਬੈਨੀਫਿਟ
ਸਰ, ਵੱਡਾ ਇਫੈਕਟ ਪਾਇਆ ਹੈ ਮਾਰਕੀਟ ਦੇ ਵਿੱਚ ਜਿਹੜਾ ਆਨਲਾਈਨ ਨੇ ਇਸ ਟਾਈਮ ਦੇ ਵਿੱਚ, ਉਹਨੂੰ ਕਿਵੇਂ ਦੇਖਦੇ ਹੋ ਜੀ? ਕਿਉਂਕਿ ਉਹ ਚੀਜ਼ ਬਹੁਤ ਵੱਡੀ ਹੈ, ਆਰਥਿਕ ਮੰਦੀ ਨੂੰ ਜਿਹਨੂੰ ਕਹਿੰਦੇ ਕਿ ਬਾਹਰੋਂ ਚੀਜ਼ਾਂ ਜ਼ਿਆਦਾ ਆਉਣ ਲੱਗ ਗਈਆਂ।
ਦੇਖੋ, ਹਰ ਇੱਕ ਚੀਜ਼ ਦਾ ਆਪਣਾ ਆਪਣਾ, ਸਾਨੂੰ ਦੁਨੀਆ ਨੂੰ ਰੋਜ਼ ਬਦਲਣਾ ਪਏਗਾ। ਹਰ ਇੱਕ ਟਾਈਮ ਅਗਰ ਆਪਾਂ ਇਹ ਕਹੀਏ ਕਿ ਇਕੱਲੀ ਆਨਲਾਈਨ ਮਾੜੀ ਵੀ ਹੈ, ਉਹਦੇ 'ਚ ਬਹੁਤ ਪਲੱਸ ਪੁਆਇੰਟ ਵੀ ਨੇ। ਸਾਨੂੰ ਆਪਣੇ ਆਪ ਨੂੰ ਮੋਲਡ ਕਰਨਾ ਪਏਗਾ ਕਿ ਉਹਦੇ 'ਚੋਂ ਕਿਹੜੀ ਪੋਜ਼ਿਟਿਵ ਚੀਜ਼ ਅਸੀਂ ਲੈਣੀ ਹੈ ਤੇ ਕਿਹੜੀ ਨੈਗੇਟਿਵ ਚੀਜ਼ ਆਪਾਂ ਨੇ ਛੱਡਣੀ ਹੈ। ਤੇ ਇਹ ਮਤਲਬ ਜਿੰਨੀ ਮਰਜ਼ੀ ਆਨਲਾਈਨ ਆ, ਆਰਟੀਫਿਸ਼ੀਅਲ ਇੰਟੈਲੀਜੈਂਸ ਆ ਗਈ, ਜਿਹੜਾ ਹਿਊਮਨ ਮਾਈਂਡ ਹੈ, ਹਿਊਮਨ ਮਾਈਂਡ ਦਾ ਅੱਜ ਦੀ ਡੇਟ 'ਚ ਮੈਨੂੰ ਨਹੀਂ ਲੱਗਿਆ ਕਿ ਕੋਈ ਜਿਹੜਾ ਤੋੜ ਹੈਗਾ। ਇਹ ਚੀਜ਼ਾਂ ਵੀ ਹਿਊਮਨ ਮਾਈਂਡ ਨੇ ਬਣਾਈਆਂ ਹੋਈਆਂ ਨੇ। ਅਗਰ ਅਸੀਂ ਆਪਣੀ ਇੰਟੈਲੀਜੈਂਸ ਨੂੰ ਯੂਜ਼ ਕਰਕੇ ਆਨਲਾਈਨ ਨੂੰ ਯੂਜ਼ ਕਰਾਂਗੇ ਤਾਂ ਆਨਲਾਈਨ ਵੀ ਬੜਾ ਅੱਛਾ ਹੈਗਾ, ਐਗਜ਼ੀਬਿਸ਼ਨ ਵੀ ਬੜੀਆਂ ਅੱਛੀਆਂ।
ਸਰ, ਇਹ ਕਿੰਨੇ ਦਿਨ ਦੀ ਐਗਜ਼ੀਬਿਸ਼ਨ ਹੈ?
ਇਹ 16, 17, 18 ਤੇ 19 ਦੀ ਐਗਜ਼ੀਬਿਸ਼ਨ ਹੈਗੀ ਹੈ, ਜਿਹੜੀ ਸਾਹਨੇਵਾਲ ਦੇ ਕਰੀਬ ਜਿਹੜਾ ਆਪਣਾ ਲੁਧਿਆਣਾ ਐਗਜ਼ੀਬਿਸ਼ਨ ਗਰਾਊਂਡ ਹੈ, ਉੱਥੇ ਹੋ ਰਹੀ ਹੈ।
ਠੀਕ ਹੈ, thank you. ਇਸ ਵਾਰੀ ਕ੍ਰਿਸਟਲ ਕੀ ਨਵਾਂ ਲੈ ਕੇ ਆਇਆ ਐਕਸਪੋ ਦੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਨਮੋਹਨ ਸਿੰਘ ਚੱਗਰ, ਕ੍ਰਿਸਟਲ ਸਬਸਿਡੀ ਤੋਂ। ਇਸ ਸਾਲ 2026 ਇੰਟੈਕਸ ਐਕਸਪੋ ਲੱਗੀ ਹੈ ਸਾਹਨੇਵਾਲ ਦੇ ਵਿੱਚ। ਇਹਦੇ ਵਿੱਚ ਅਸੀਂ ਕ੍ਰਿਸਟਲ ਦਾ ਸਟਾਲ ਲਗਾਇਆ ਹੈ, ਜਿਹਦੇ ਵਿੱਚ ਅਸੀਂ ਆਪਣੀਆਂ 400 ਉੱਤੇ ਪ੍ਰੋਡਕਟ ਦੀ ਡਿਸਪਲੇ ਕੀਤੀ ਹੈ। 1960 ਤੋਂ ਕੰਪਨੀ ਹੈ, 65 ਸਾਲ ਹੋ ਚੁੱਕੇ ਨੇ। ਜਿੱਦਾਂ ਕਿ ਸਵਿਚਗੇਅਰ 'ਚ ਮੋਨੋਪੋਲੀ ਹੈ, ਇੱਦਾਂ ਹੀ ਅਸੀਂ ਬਾਕੀ ਆਈਟਮਾਂ ਦੇ ਵਿੱਚ wire and cable, LED lights, ਬਾਕੀ ਪ੍ਰੋਡਕਟ ਲੈ ਕੇ ਆਏ ਹਾਂ। ਵਾਇਰ ਨੂੰ ਹੀ ਲੈ ਲਓ, ਜਿੱਦਾਂ ਕਿ ਥ੍ਰੀ ਕੁਆਲਿਟੀ ਜਿਹੜੀ ਹੈ, ਟਵਿਸਟਡ ਹੈ, 3 ਲੇਅਰ ਹੈ, FRLS ਹੈ। ਅੱਜ ਵੀ ਇੰਡੀਆ 'ਚ ਇੱਕੋ ਹੀ ਵਾਇਰ ਹੈ ਜਿਹੜੀ ਕਿ ਕ੍ਰਿਸਟਲ ਮੈਨੂਫੈਕਚਰਿੰਗ ਹੈ। ਹੁਣ LED ਦਾ ਪਲਾਂਟ ਅਸੀਂ ਪਿਛਲੇ ਸਾਲ ਲਗਾਇਆ ਹੈ, ਜਿਸ 'ਚ 200 ਤੋਂ ਉੱਪਰ LED ਅਸੀਂ ਬਣਾ ਰਹੇ ਹਾਂ ਔਰ 40 ਕੰਟਰੀਆਂ 'ਚ ਐਕਸਪੋਰਟ ਹੋ ਰਹੀ ਹੈ। ਕਰੀ ਦੀ ਚਿਪ ਹੈ, USA technology ਹੈ ਔਰ ਇਹਦੇ ਉੱਤੇ ਜਿਹੜੀ ਪਾਊਡਰ ਕੋਟਿੰਗ ਹੈ, ਉਹ ਅਲੱਗ ਕਿਸਮ ਦੀ ਹੈ, ਜਿਹਦੇ ਨਾਲ ਤੁਹਾਡਾ 20 ਸਾਲ, 15 ਸਾਲ ਨਾ ਇਹਨੇ ਯੈਲੋ ਹੋਣਾ। ਜਿਵੇਂ ਆਪਾਂ ਦੇਖਦੇ ਹਾਂ ਕਿ ਗੀਜ਼ਰ ਜਾਂ ਪੱਖੇ ਜਾਂ ਵਾਈਟ ਕਲਰ ਹੈ, ਥੋੜ੍ਹਾ ਜਿਹਾ ਕਰੀਮ ਹੋ ਗਿਆ। ਸਾਡੀ ਜਿਹੜੀ ਲਾਈਟਸ ਉੱਪਰ ਜਿਹੜੀ ਕੋਟਿੰਗ ਹੈ, ਉਹ ਯੈਲੋਪਨ ਨਹੀਂ ਹੈ। ਇਹ
ਲਾਈਟਸ ਦੀ ਗੱਲ ਕਰਾਂਗੇ, ਕ੍ਰਿਸਟਲ ਦਾ ਪਹਿਲਾਂ ਵੀ ਬਹੁਤ ਉੱਪਰ ਆਉਂਦਾ ਬ੍ਰਾਂਡ ਦਾ, ਪਰ ਲਾਈਟਸ ਵਿੱਚ ਕੀ ਨਵਾਂ ਲੈ ਕੇ ਆਏ ਹੋ? ਘਰਾਂ ਦੀ ਡੈਕੋਰ ਨੂੰ ਲੈ ਕੇ ਲਾਈਟਾਂ
ਆਲਰੇਡੀ ਅਸੀਂ 7 ਸਾਲ ਤੋਂ LED ਕਰ ਰਹੇ ਹਾਂ, ਲੇਕਿਨ ਜੋ ਲੇਟੈਸਟ ਜਿਹੜੇ ਮਾਡਲਸ ਹੈਗੇ ਆ, ਕਿਉਂਕਿ ਐਕਸਪੋਰਟ ਦੇ ਵਿੱਚ ਜਾ ਰਹੇ ਆ, ਉਹ ਅਸੀਂ ਇੰਡੀਆ 'ਚ ਵੀ ਸੇਲ ਕਰ ਰਹੇ ਹਾਂ, ਇੱਕ ਤਰ੍ਹਾਂ ਲਾਂਚ ਕੀਤੇ।
ਇੰਡਸਟਰੀ ਵਾਸਤੇ ਵੀ ਹੈਗੇ ਤੁਹਾਡੇ ਕੋਲ ਜਿੱਦਾਂ?
ਇੰਡਸਟਰੀ ਵਾਸਤੇ highway beam, flood light, street light, 200 watt, 150, 100 watt, ਸਾਰੀ ਤਰ੍ਹਾਂ ਦੀ ਰੇਂਜ ਹੈ, ਮੈਨੂਫੈਕਚਰਿੰਗ ਹੈ।
ਤੇ ਕੀ ਕਹਿਣਾ ਚਾਹ ਰਹੇ ਹੋ ਆਪਣੇ?
ਕਿੰਨੀ ਤਰੀਕ ਤੋਂ ਚੱਲ ਰਿਹਾ?
ਸਾਰੇ ਇਹ 16, 17, 18, 19 ਤਰੀਕ ਹੈ। ਮੇਰੀ ਰਿਕੁਐਸਟ ਹੈ ਪੰਜਾਬ ਵਾਸੀਆਂ ਨੂੰ, ਸਾਰੇ ਆਰਕੀਟੈਕਚਰ ਤਾਂ ਆ ਹੀ ਰਹੇ ਆ ਸਵੇਰ ਤੋਂ, ਲੁਧਿਆਣਾ ਵਾਸੀਆਂ ਨੂੰ ਕਿ ਇੱਥੇ ਜਿਹੜੀ ਇੰਡੀਆ ਆਪਣੀ ਇੰਟੈਕਸ ਐਕਸਪੋ ਹੈ, ਇਹਦੇ ਉੱਤੇ ਅਲੱਗ-ਅਲੱਗ ਤਰ੍ਹਾਂ ਦੇ ਜਿਵੇਂ ਕ੍ਰਿਸਟਲ ਹੈ, ਹੋਰ ਵੀ ਬਹੁਤ ਕੁਛ ਹੈ ਜੋ ਕਿ ਲੇਟੈਸਟ ਹੈ, ਇੱਥੇ ਸਾਰਾ ਡਿਸਪਲੇ ਹੈ।
ਤੇ ਕਿੱਥੇ ਆਪਣਾ ਸਟਾਲ?
ਸਟਾਲ ਜਿਹੜਾ ਹੈਗਾ ਆ ਹਾਲ 3 ਦੇ ਵਿੱਚ B1।
इंडिया तो कुछ भी नहीं है अभी ना इंडिया से।
ਓਕੇ।
ਹਾਂਜੀ ਹਾਂਜੀ ਭਾਈ, ਮਾੜਾ ਜਿਹਾ ਪਿੱਛੇ ਆਇਓ।
ਕੈਮਰੇ ਸਿੱਧੀ। ਲੈ ਮਹਾਰਾਜ, ਤੁਸੀਂ ਨਾਲ ਹੀ ਖੜੇ ਹੋ।